ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਅੱਜ ਆਪਾਂ ਖੜ੍ਹੇ ਆਂਗੇ ਰਾਮਪੁਰੇ ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਤਾ ਵੀ ਕਣਕ ਦਾ ਸੀਜ਼ਨ ਆ ਜਿਹੜਾ ਉਹ ਚੱਲਿਆ ਹੋਇਆ ਹੈਗਾ, ਅਤੇ ਆਪਾਂ ਉਸ ਦੇ ਸੰਬੰਧ ਦੇ ਬਾਰੇ ਵਿੱਚ ਅੱਜ ਗੱਲ ਕਰਾਂਗੇ। ਜਿਹੜਾ ਅੱਜ ਲੋਕਾਂ ਨੂੰ ਹਫ਼ਤਾ ਹਫ਼ਤਾ ਹੋ ਗਿਆ, 10-10 ਦਿਨ ਹੋ ਗਏ ਕਣਕਾਂ ਦੇ ਕੋਲੇ ਬੈਠਿਆਂ ਨੂੰ, ਕਿਸੇ ਦੀ ਕੋਈ ਸਾਰ ਨਹੀਂ ਲੈ ਰਹੇ ਬਾਈ, ਨਾ ਕੋਈ ਬੋਲੀ ਆਉਂਦੀ ਹੈ। ਜੇ ਬੋਲੀ ਆਉਂਦੀ ਵੀ ਹੈ ਤਾਂ ਮੌਚਰ ਕੱਢਣ ਲੱਗ ਗਏ। ਇਹ ਕਦੇ ਪਹਿਲਾਂ ਆਪਾਂ ਸੁਣਿਆ ਸੀਗਾ ਵੀ ਮੌਚਰ ਬਾਰੇ? ਕਦੇ ਨਹੀਂ ਸੀ ਕਦੇ ਆਪਾਂ ਕਿਸੇ ਸਰਕਾਰ ਵੇਲੇ ਦੇਖਿਆ ਸੀਗਾ ਵੀ ਮੌਚਰ ਚੈੱਕ ਕਰਦੇ ਹੈਗੇ। ਅਸੀਂ ਤੁਹਾਨੂੰ ਦੱਸ ਦਿਆਂਗੇ, ਆਹ ਢੇਰੀ ਹੈ ਜਿਹੜੀ, ਇਹ ਪਹਿਲੇ ਦਿਨ 12.7 ਆਈ, ਕਹਿੰਦੇ 12 ਮੌਚਰ ਚੱਕਦੇ ਹਾਂ ਆਪਾਂ। ਅਤੇ ਦੂਜੇ ਦਿਨ ਪਤਾ ਨਹੀਂ ਕੀ ਹੋਇਆ ਕੀ ਨਾ, ਪਤਾ ਨਹੀਂ ਤਾਂ ਮਸ਼ੀਨਾਂ 'ਚ ਨੁਕਸ ਆ ਬਾਈ ਇਹਨਾਂ ਦੇ, ਪਤਾ ਨਹੀਂ ਨੀਤ 'ਚ ਹੀ ਖੋਟ ਆ ਕੋਈ। ਦੂਜੇ ਦਿਨ ਇਹਦਾ 14.76 ਆਉਣ ਲੱਗ ਗਿਆ, 14.6 ਆਉਣ ਲੱਗਿਆ ਵਾ। ਅਤੇ ਉਦੋਂ ਬਾਅਦ 'ਚ ਬਾਈ ਰਹਿੰਦਾ ਖੁੰਦਾ ਅਗਲੀ ਰਾਤ ਮੀਂਹ ਪੈ ਗਿਆ, ਅਤੇ ਮੀਂਹ ਕਾਰਨ ਜਿਹੜਾ ਹੈਗਾ ਸਲਾਬ ਫੜ ਗਈ, 15.7, 15.8 ਆਉਣ ਲੱਗ ਗਿਆ। ਅਤੇ ਅੱਜ ਜਾ ਕੇ ਫੇਰ ਆਏ ਸੀਗਾ ਵੀ ਕੀ ਆ ਬੋਲੀ ਆ ਜੇ, ਅੱਜ ਬੋਲੀ ਆਉਣੀ ਸੀਗੀ, ਕਹਿੰਦੇ ਕਿ ਅੱਜ ਹੁਣ ਜਿਹੜਾ ਕੀ ਆ ਲੇਬਰ ਵਾਲਿਆਂ ਨੇ ਹੜਤਾਲ ਕਰਤੀ, ਜਦੋਂ ਕਿ ਇੱਥੇ ਕਿਸਾਨ ਵੀਰਾਂ ਨੂੰ ਬੈਠਿਆਂ ਨੂੰ ਹਫ਼ਤਾ ਹਫ਼ਤਾ ਹੋ ਗਿਆ, ਕਿਸੇ ਨੂੰ 10 ਦਿਨ ਹੋ ਗਏ। ਆਪਣੇ ਪਿੰਡੋਂ ਆ ਬਾਈ, ਇਹਨਾਂ ਨਾਲ ਕਰਦੇ ਆ ਗੱਲ, ਕੀ ਕਹਿੰਦੇ ਹੈਗੇ ਮੋਚਰ ਬਾਰੇ ਤੇ ਕਿੰਨੇ ਦਿਨ ਹੋ ਗਏ ਬੈਠਿਆਂ ਨੂੰ। ਹੋਰ ਬਾਈ ਰਵੀ ਕਿਵੇਂ ਆ?
ਠੀਕ ਹੈ ਜੀ।
ਕਿੰਨੇ ਦਿਨ ਹੋ ਗਏ ਰਵੀ?
ਹਾਂ ਜੀ, 8-9 ਦਿਨ ਹੋ ਗਏ ਜੀ।
8-9 ਦਿਨ?
ਹਾਂ ਜੀ।
ਇਹ ਪਹਿਲਾਂ ਯਾਰ ਕਦੇ ਆਪਾਂ ਸੁਣਿਆ ਸੀ ਮੌਚਰ ਬਾਰੇ?
ਨਾ ਜੀ।
ਪਹਿਲੀ ਵਾਰੀ ਸੁਣਿਆ ਹੈ ਨਾ?
ਹਾਂ ਜੀ।
ਇਹ ਆ ਬਦਲਾਵ, ਜਿਵੇਂ ਕਹਿੰਦੇ ਨਾ ਵੀ ਬਦਲਾਅ ਆਊਗਾ, ਸਰਕਾਰਾਂ ਆਪਾਂ ਕਹਿੰਦੇ ਵੀ ਬਦਲਾਅ ਬਦਲਾਅ, ਇਹ ਮੌਚਰ ਵਾਲਾ ਵੀ ਬਾਈ ਬਦਲਾਅ ਨਵਾਂ ਆਇਆ ਗਾ। ਕਣਕ ਦੀਆਂ ਜਿਹੜੀਆਂ ਮੌਚਰ ਚੈੱਕ ਕਰਨ ਲੱਗੇ, ਝੋਨੇ ਦਾ ਤਾਂ ਮੌਚਰ ਸੁਣਦੇ ਹੁੰਦੇ ਸੀਗੇ।
ਹਾਂ ਜੀ, ਕਣਕ ਦਾ ਤਾਂ ਹੋਇਆ ਹੀ ਨਹੀਂ ਮੌਚਰ।
ਕਣਕ ਦਾ ਮੌਚਰ ਨਹੀਂ ਸੁਣਿਆ ਬਾਈ, ਪਤਾ ਨਹੀਂ ਤਾਂ ਇਹ ਮੈਨੂੰ ਤਾਂ ਲੱਗਦਾ ਯਾਰ ਜਾਣ ਬੁੱਝ ਕੇ ਹੈਰਾਨ ਕਰਦੇ ਆ, ਹਨਾ?
ਇਹ ਜਾਣ ਕੇ ਕਰਦੇ ਜੀ, ਬਾਹਰਲੀਆਂ ਕੰਪਨੀਆਂ ਲਿਆਉਣ ਨੂੰ ਪਤਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਬਾਈ, ਇਹ ਬਾਈ ਕਹਿੰਦਾ ਵੀ ਇਹ ਜਾਣ ਕੇ ਤੰਗ ਕਰਦੇ ਆ ਵੀ ਬਾਹਰਲੀਆਂ ਕੰਪਨੀਆਂ ਨੂੰ, ਪ੍ਰਾਈਵੇਟ ਕੰਪਨੀਆਂ ਨੂੰ, ਕਿਸਾਨ ਜਿਹੜਾ ਹੈਗਾ ਤੰਗ ਹੋਇਆ ਪਿਆ, ਉਹਨਾਂ ਨੂੰ ਕਣਕ ਵੇਚੇ, ਹਨਾ?
ਹਾਂ, ਅੱਗੇ ਪਤਾ ਨਹੀਂ ਕੀ ਤਾਂ ਪਹਿਲਾਂ ਹੀ ਖਤਮ ਆ।
ਹਾਂ। ਹਾਂ, ਕਿਸਾਨ ਤਾਂ ਪਹਿਲਾਂ ਹੀ ਖਤਮ ਹੋਇਆ ਬੈਠਾ, ਸਹੀ ਗੱਲ ਆ ਬਾਈ ਦੀ। ਤੇ ਵੀ ਇੱਕ ਹੈ ਵੈਸੇ ਜਿਹੜਾ ਹੈਗਾ, ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਦੇਵੇ, ਚਾਹੇ ਜਿੱਥੇ ਇਹਨਾਂ ਦੇ ਸੈਲੋ ਬਣੇ ਪਏ ਉੱਥੇ ਸਿੱਟੇ, ਵੀ ਦਬਾ ਦਬ ਵੀ ਕੰਮ ਨਿਬੜ ਜੇ। ਇਸ ਲਈ ਬਾਈ ਮੈਨੂੰ ਵੀ ਅੱਜ ਚੌਥਾ ਦਿਨ ਹੈਗਾ ਤੇ ਰਵੀ ਨੂੰ ਹੋ ਗਿਆ ਅੱਜ ਅੱਠਵਾਂ ਨੌਵਾਂ ਦਿਨ, ਠੀਕ ਹੈ ਨਾ? ਤੇ ਬਾਈ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਆਹ ਜਿਹੜਾ ਮੌਚਰ ਵਾਲਾ ਹੈ, ਇਹ ਸਿਸਟਮ ਬੰਦ ਕਰਿਆ ਜਾਵੇ। ਇਹਦੇ ਨਾਲ ਹੀ ਬਹੁਤ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਤੇ ਵਿੱਚ ਵਿੱਚ ਤੁਹਾਨੂੰ ਹੋਰ ਦੱਸ ਦਿੰਦੇ ਆਂਗੇ, ਇੱਕ ਆਪਣੇ ਉੱਧਰ 18 ਮੋਚਰ ਵੀ ਭਰ ਗਏ ਹੈ ਨਾ ਵਿੱਚ।
ਹਾਂ ਜੀ।
ਦੁਨੀ ਭਰ ਗਈ।
ਹਾਂ, ਇੱਕ ਸਾਨੂੰ ਕਿਸਾਨ ਵੀਰ ਨੇ ਦੱਸਿਆ, ਕਹਿੰਦਾ ਬਾਈ ਮੈਂ 18 ਮੋਚਰ ਵੀ ਭਰ ਕੇ ਆਇਆ, ਇੱਕ ਉਹਦੇ ਚਾਚੇ ਦੀ ਢੇਰੀ ਸੀ, ਉਹ 16 ਮੋਚਰ ਭਰਿਆ ਆ। ਇਹਦਾ ਨਹੀਂ ਪਤਾ ਲੱਗਦਾ ਵੀ ਸਾਡੀਆਂ ਤਾਂ 12 13 ਮੋਚਰ ਵਾਲੀਆਂ ਨਹੀਂ ਚੱਕੀਆਂ ਜਾਂਦੀਆਂ ਢੇਰੀਆਂ, ਹਫਤਾ ਹਫਤਾ ਹੋ ਗਿਆ। ਉਹਨਾਂ ਨੇ 18 18 16 16 ਮੋਚਰ ਆ ਜਿਹੜੇ ਉਹ ਭਰਤੇ ਤੇ ਤੋਲ ਕੇ ਬਾਗੇ। ਉਹ ਕਹਿੰਦੇ ਵੀ ਸਾਡੇ ਪਤਾ ਨਹੀਂ ਤਾਂ ਭਾਈ ਕੋਈ ਆੜ੍ਹਤੀਆਂ 'ਚ ਹੀ ਫਰਕ ਹੁੰਦਾ, ਪਤਾ ਨਹੀਂ ਕੋਈ ਇਹ ਜਿਹੜੀਆਂ ਕੰਪਨੀਆਂ ਖਰੀਦਦੀਆਂ ਉਹਨਾਂ 'ਚ ਵੱਟਾ ਹੈਗਾ। ਤੇ ਇਸ ਬਾਰੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇੱਕ ਤਾਂ ਮੌਚਰ ਵਾਲਾ ਸਿਸਟਮ ਆ ਜਿਹੜਾ ਉਹ ਬੰਦ ਕੀਤਾ ਜਾਵੇ, ਤਾਂ ਜੋ ਕਿ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਜਿਹੜੀ, ਉਸ ਤੋਂ ਬਚਾਇਆ ਜਾ ਸਕੇ। ਤੇ ਦੂਸਰਾ ਇੱਕ ਸਾਰਾ ਜਿਹੜਾ ਹੈਗਾ ਆ, ਜਿਹੜੀ ਹੁਣ ਲੇਬਰ ਵਾਲਿਆਂ ਨੇ ਹੜਤਾਲ ਕਰੀ ਵੀ ਹੈਗੀ, ਇੱਕ ਉਹਨਾਂ ਦੀ ਹੜਤਾਲ ਆ ਜਿਹੜੀ ਉਹ ਬੰਦ ਕਰਾਈ ਜਾਵੇ, ਤਾਂ ਜੋ ਕਿ ਕਿਸਾਨ ਹੈ ਉਹ ਆਪਣੀ ਜਿਹੜੀ ਫਸਲ ਹੈ ਉਹਨੂੰ ਵੇਚ ਕੇ ਜਲਦੀ ਤੋਂ ਜਲਦੀ ਅਗਲੀ ਜਿਹੜੀ ਫਸਲ ਬੀਜਣੀ ਆਪਾਂ ਉਹਦੀ ਤਿਆਰੀ ਕਰ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।